ਜਿਹੜੇ ਪੁਲਿਸ ਪ੍ਰਸ਼ਾਸਨ ਨਾਲ ਲੜਕਦੇ ਮਸਲੇ, ਬਿਜਲੀ ਬੋਰਡ ਨਾਲ ਲੜਕਦੇ ਮਸਲੇ ਔਰ ਇਹ ਜਿਹੜਾ ਗੜੇਮਾਰੀ ਦੇ ਨਾਲ ਗਿਰਦਾਵਰੀ ਜੇ ਨਾ ਕੀਤੀ ਗਈ ਤਾਂ ਅਸੀਂ ਜਿਹੜਾ 6 ਤਰੀਕ ਨੂੰ ਏਅਰਪੋਰਟ ਰੋਡ ਦੇ ਉੱਤੇ ਬਹੁਤ ਵੱਡੇ ਇਕੱਠ ਦੇ ਵਿੱਚ ਅਣਮਿੱਥੇ ਸਮੇਂ ਵਾਸਤੇ ਜਿਹੜਾ ਉਹ ਰੋਡ ਬਲੋਕ ਕਰਾਂਗੇ ਔਰ ਉਹਦੇ ਤੋਂ ਜਿਹੜਾ ਮਸਲੇ ਹੱਲ ਕਰਵਾ ਕੇ ਉੱਠਿਆ ਜਾਏਗਾ। ਅੱਜ ਜਿਹੜੇ ਲੜਕਦੇ ਹੋਏ ਪ੍ਰਸ਼ਾਸਨ ਦੇ ਨਾਲ ਮਸਲੇ ਸੀਗੇ, ਜਿਵੇਂ ਕੋਈ ਜ਼ਮੀਨ ਦਾ ਕਬਜ਼ਾ ਨਜਾਇਜ਼ ਕਿਸੇ ਨੇ ਕੀਤਾ, ਛੱਬੀ ਨਜਾਇਜ਼ ਬਣੀ, ਔਰ ਇੱਕ ਰੌਸ਼ਨ ਲਾਲ ਜੀ ਸਾਡੇ ਸੀਗੇ, ਬਹੁਤ ਚਿਰ ਦਾ ਉਹਨਾਂ ਦਾ ਮਸਲਾ ਲੜਕਦਾ ਹੋਇਆ ਸੀਗਾ। ਇੱਕ ਡੀਐਸਪੀ ਸਾਹਿਬ ਉਹਨੂੰ ਖੁਰਦ-ਬੁਰਦ ਕਰ ਗਏ ਸੀ ਅਤੇ ਬਾਅਦ ਦੇ ਵਿੱਚ ਉਹਨੂੰ ਸੈੱਟ ਨਾ ਕੀਤਾ ਗਿਆ। ਤਾਂ ਉਹਨਾਂ ਦੇ ਸਬੰਧਾਂ ਵਿੱਚ ਸਾਰੇ ਮਸਲਿਆਂ ਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ, ਐਸਐਸਪੀ ਨੂੰ, ਐਸਪੀ ਨੂੰ ਔਰ ਡੀਐਸਪੀ ਨੂੰ, ਹਰ ਇੱਕ ਨੂੰ ਮਿਲ ਲਿਆ ਔਰ ਉਹਦੇ 'ਚ ਡੀਐਸਪੀ ਸਾਹਿਬ ਨੇ ਕੁਛ ਫੈਸਲੇ ਰੱਖੇ ਸੀ ਪਰ ਨਹੀਂ ਹੋ ਪਾਏ। ਕੁਛ ਇਨਕੁਆਇਰੀਆਂ ਸੀਗੀਆਂ ਜਿਹੜੀਆਂ ਲਟਕ ਰਹੀਆਂ ਨੇ ਨਜਾਇਜ਼ ਪਰਚਿਆਂ ਦੀਆਂ, ਉਹਨਾਂ ਦੇ ਸਬੰਧਾਂ ਦੇ ਵਿੱਚ ਜਿਹੜਾ ਸਾਰਾ ਮਸਲਾ ਸੀ। ਔਰ ਇੱਕ ਨਵਾਂ ਤਾਜ਼ਾ ਕੱਲ੍ਹ ਦਾ ਮਸਲਾ ਆ ਗਿਆ ਸੀਗਾ, ਜਿਹੜਾ ਕੱਲ੍ਹ ਬਹੁਤ ਵੱਡੀ ਗੜੇਮਾਰੀ ਹੋਈ, ਉਹਦੇ ਸਬੰਧ ਦੇ ਵਿੱਚ ਤੁਰੰਤ ਫੌਰਨ ਹੀ ਜਿਹੜੀ ਗਿਰਦਾਵਰੀ ਵਾਸਤੇ ਮਹਿਕਮੇ ਨਾਲ ਗੱਲ ਕਰਨ ਵਾਸਤੇ ਅੱਜ ਜਿਹੜੀ ਸਾਡੀ ਮੀਟਿੰਗ ਲਾ ਕੇ ਔਰ ਕੱਲ੍ਹ ਨੂੰ ਅਫਸਰਾਂ ਨੂੰ ਮਿਲੇਗੀ, ਮਿਲ ਕੇ ਗਿਰਦਾਵਰੀ ਕਰਾਈ ਜਾਏਗੀ ਉਹਨਾਂ ਦੀ, ਕਿਉਂ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਇਹਨਾਂ ਸਾਰਿਆਂ ਮਸਲਿਆਂ ਦੇ ਵਿੱਚ ਜਿਹੜਾ ਅੱਜ ਦਾ ਇਹ ਸਾਡਾ ਇਕੱਠ ਸੀਗਾ, ਮੀਟਿੰਗ ਸੀਗੀ, ਇਸ ਕਰਕੇ ਹੰਗਾਮੀ ਮੀਟਿੰਗ ਕਰਕੇ ਅਸੀਂ ਅਗਲੇ ਜਿਹੜਾ ਸੰਘਰਸ਼ ਆ ਉਹਦਾ ਐਲਾਨ ਕਰਨ ਵਾਸਤੇ ਜਿਹੜਾ ਇੱਥੇ ਇਕੱਤਰ ਹੋਏ ਹਾਂ, ਕਿਉਂਕਿ ਜਿਹੜੇ ਪੁਲਿਸ ਪ੍ਰਸ਼ਾਸਨ ਨਾਲ ਲੜਕਦੇ ਮਸਲੇ, ਬਿਜਲੀ ਬੋਰਡ ਨਾਲ ਲੜਕਦੇ ਮਸਲੇ ਔਰ ਇਹ ਜਿਹੜਾ ਗੜੇਮਾਰੀ ਦੇ ਨਾਲ ਗਿਰਦਾਵਰੀ ਜੇ ਨਾ ਕੀਤੀ ਗਈ ਤਾਂ ਅਸੀਂ ਜਿਹੜਾ 6 ਤਰੀਕ ਨੂੰ ਏਅਰਪੋਰਟ ਰੋਡ ਦੇ ਉੱਤੇ ਬਹੁਤ ਵੱਡੇ ਇਕੱਠ ਦੇ ਵਿੱਚ ਅਣਮਿੱਥੇ ਸਮੇਂ ਵਾਸਤੇ ਜਿਹੜਾ ਉਹ ਰੋਡ ਬਲੋਕ ਕਰਾਂਗੇ ਔਰ ਉਹਦੇ ਤੋਂ ਜਿਹੜਾ ਮਸਲੇ ਹੱਲ ਕਰਵਾ ਕੇ ਉੱਠਿਆ ਜਾਏਗਾ, ਕਿਉਂਕਿ ਅੱਗੇ ਦੋ ਤਿੰਨ ਵਾਰ ਛੋਟੇ ਛੋਟੇ ਮਸਲਿਆਂ ਦੇ ਉੱਤੇ ਜਿਹੜਾ ਅਸੀਂ ਇਹ ਵਿਸ਼ਵਾਸ ਲੈ ਕੇ ਉੱਠ ਪਏ ਸੀ, ਪਰ ਇਸ ਵਾਰ ਵਿਸ਼ਵਾਸ ਨਹੀਂ, ਕੰਮਾਂ ਦੇ ਸੰਬੰਧ ਵਿੱਚ ਉੱਠਿਆ ਜਾਏਗਾ, ਕਿਉਂਕਿ ਪਿੰਡਾਂ ਦੇ ਵਿੱਚ ਮਾਨ ਸਰਕਾਰ ਕਹਿੰਦੀ ਆ ਨਸ਼ਾ ਮੁਕਤ Punjab ਬਣਾਉਣ ਵਾਸਤੇ ਅੱਜ ਕਮੇਟੀ ਬਣਾ ਦਿੱਤੀ। ਪਿਛਲੇ 3 ਸਾਲ ਤੋਂ ਸੁੱਤੀ ਸੀ। ਇਹਨਾਂ ਇਹ ਕਿਹਾ ਸੀਗਾ ਜਦੋਂ ਵੀ ਅਸੀਂ ਸੱਤਾ 'ਚ ਆਵਾਂਗੇ ਸਭ ਤੋਂ ਪਹਿਲਾਂ ਅਸੀਂ ਨਸ਼ਾ ਮੁਕਤ Punjab ਬਣਾਵਾਂਗੇ, ਲੇਕਿਨ ਵੇਖੋ ਤੁਸੀਂ 3 ਸਾਲ ਬੀਤ ਜਾਣ ਦੇ ਬਾਅਦ ਵੀ ਸਾਡੇ ਆਏ ਦਿਨ 2 ਤੋਂ 3 ਨੌਜਵਾਨ ਜਿਹੜੇ ਆ ਇਹ ਸਿਰਿੰਜ ਦੇ ਨਾਲ ਮਰ ਰਹੇ ਨੇ ਔਰ ਉਹਨਾਂ ਦੇ ਉੱਤੇ ਅਸੀਂ ਲੰਮੇ ਸਮੇਂ ਤੋਂ ਜਿਹੜਾ ਸੰਘਰਸ਼ ਕਰ ਰਹੇ ਹਾਂ। ਚੋਗਾਵਾਂ, ਚਵਿੰਡਾ, ਢਿੰਗਰਾ ਕਲੋਨੀ, ਕੋਟਲਾ ਡੂਮ, ਮੇਰੇ ਪਿੰਡ ਵਿੱਚ ਇੱਕ 302 ਦਾ ਪਰਚਾ ਹੋ ਗਿਆ ਬੰਦਿਆਂ 'ਤੇ, ਸਰਪੰਚ ਨੇ ਬੰਦਾ ਮਾਰਤਾ। ਉਹ ਵੀ ਇਸੇ ਗੱਲੋਂ ਹੋਇਆ ਸੀਗਾ ਕਿਉਂਕਿ ਪਿੰਡ ਦੇ ਵਿੱਚ ਜਿਹੜਾ ਨਸ਼ਾ ਸੀ ਬਹੁਤ ਤਾਦਾਦ ਦੇ ਵਿੱਚ ਵਿਕ ਰਿਹਾ ਸੀ ਔਰ ਸਾਡੇ ਇਕਾਈ ਪ੍ਰਧਾਨ ਜਿਹੜਾ ਉਹਦਾ ਭਰਾ ਸੀਗਾ, ਉਹ ਨਸ਼ੇ ਦੇ ਉੱਤੇ ਜਿਹੜਾ ਸੀਗਾ ਉਹ ਪਿੰਡ ਦੇ ਵਿੱਚ ਲਾਮਬੰਦ ਲੋਕਾਂ ਨੂੰ ਕਰ ਰਿਹਾ ਸੀ, ਤਾਂ ਪਿੰਡ 'ਚ ਲੜਾਈ ਹੋ ਕੇ ਉਹ ਬੰਦਾ ਮਾਰੇਗਾ। ਤਾਂ ਨਸ਼ਾ ਅੱਜ ਵੀ ਉਸੇ ਤਾਦਾਦ ਦੇ ਵਿੱਚ ਪਿੰਡ 'ਚ ਵਿਕ ਰਿਹਾ।
ਇਹ ਡੱਲੇਵਾਲ ਸਾਹਿਬ ਲਗਭਗ ਪਿਛਲੇ 100 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਨੇ।
ਸਰਕਾਰ ਅਜੇ ਵੀ ਧਿਆਨ ਨਹੀਂ ਦੇ ਰਹੀ, ਉਹਦੇ ਬਾਰੇ ਜਿਹੜੀਆਂ ਜਥੇਬੰਦੀਆਂ ਕੀ ਕਰ ਰਹੀਆਂ ਨੇ?
ਵੇਖੋ ਜੀ, ਜਿਹੜੇ ਡੱਲੇਵਾਲ ਸਾਹਿਬ ਜੀ ਸਾਡੇ 100 ਦਿਨ ਤੋਂ ਪੂਰੇ ਸਾਡੇ ਫੋਰਮ ਦੀ ਮਤਲਬ ਸਲਾਹ ਦੇ ਨਾਲ, ਦੋਨਾਂ ਫੋਰਮਾਂ ਦੇ ਮਸ਼ਵਰੇ ਦੇ ਨਾਲ ਜਿਹੜਾ ਉਹਨਾਂ ਨੇ ਮਰਨ ਵਰਤ ਲਾਗੂ ਕੀਤਾ ਸੀਗਾ। ਉਹਨਾਂ ਕਿਹਾ ਸੀ ਅਸੀਂ ਪਹਿਲਾਂ ਬੈਠਾਂਗੇ, ਕਿਉਂਕਿ ਸਾਡੇ ਫੋਰਮਾਂ ਦਾ ਫੈਸਲਾ ਸੀਗਾ ਅਸੀਂ ਇੱਕ ਤੋਂ ਇੱਕ ਜਿਹੜਾ ਸ਼ਹੀਦੀ ਪਾ ਕੇ ਦੂਜਾ ਬੰਦਾ ਜਿਹੜਾ ਫੋਰਮ ਦੇ ਮਰਨ ਵਰਤ 'ਤੇ ਬੈਠੂਗਾ, ਕਿਉਂਕਿ ਉਹਦਾ ਮਸਲਾ ਇਹ ਸੀਗਾ ਕਿ ਸਾਡੇ ਜਦੋਂ ਵੀ ਅਸੀਂ ਕਾਲ ਦਿੰਦੇ ਸਾਂ, ਸਾਡੇ ਨੌਜਵਾਨ ਜਿਹੜੇ ਸੀ ਉਹ ਭੜਕ ਕੇ ਅਗਾੜੀ ਆ ਕੇ ਔਰ ਸਰਕਾਰ ਜਿਹੜੀ ਉਹਨਾਂ ਨੂੰ ਉਲਝਾ ਲੈਂਦੀ ਸੀ ਔਰ ਗੋਲੀ ਮਾਰ ਦਿੰਦੀ ਸੀ। ਇਸੇ ਤਰ੍ਹਾਂ ਸਾਡਾ ਸ਼ੁਭਕਰਨ ਸ਼ਹੀਦ ਹੋਇਆ। ਉਸ ਤੋਂ ਬਾਅਦ ਸਾਡਾ ਜਿਹੜਾ ਸੀ ਉਹ ਫੈਸਲਾ ਇਹ ਸੀਗਾ ਅਸੀਂ ਆਗੂ ਜਿਹੜੇ ਆ ਉਹ ਮਰਨ ਵਰਤ 'ਤੇ ਬੈਠਾਂਗੇ, ਆਗੂ ਮਰਾਂਗੇ ਔਰ ਆਪਣੇ ਨੌਜਵਾਨਾਂ ਨੂੰ ਜਿਹੜਾ ਬਚਾ ਕੇ ਰੱਖਾਂਗੇ ਅੱਗੇ ਸੰਘਰਸ਼ ਕਰਨ ਵਾਸਤੇ। ਇਸ ਕਰਕੇ ਜਿਹੜੀ ਸਰਕਾਰ ਆ ਉਹ ਮੀਟਿੰਗਾਂ ਦੇ ਦੌਰ ਦੇ ਵਿੱਚ ਆਈ ਆ ਔਰ ਅਜੇ ਪੂਰੀ ਜਿਹੜੀ ਆ ਉਹ ਨਹੀਂ ਇਸ ਪਾਸੇ ਆ ਰਹੀ, ਕਿਉਂਕਿ ਸਰਕਾਰ ਕੋਲ ਜਦੋਂ ਅਸੀਂ ਅੰਕੜੇ ਪੇਸ਼ ਕੀਤੇ ਦੋ ਮੀਟਿੰਗਾਂ ਦੇ ਵਿੱਚ ਇਹਨਾਂ ਦੇ ਵਿੱਚ, ਔਰ ਜਿਹੜਾ ਪਹਿਲੀ ਮੀਟਿੰਗ ਸੀ ਉਦੋਂ ਇਹਨਾਂ ਨੇ ਬਹਾਨਾ ਮਾਰ ਦਿੱਤਾ ਕਿ ਜਿਹੜੇ ਖੇਤੀਬਾੜੀ ਮੰਤਰੀ ਜੀ ਆ ਉਹ ਐਤਕਾਂ ਨਹੀਂ ਆਏ, ਉਹਨਾਂ ਦੇ ਬੇਟੇ ਦਾ ਵਿਆਹ ਸੀ, ਦੂਸਰੀ ਵਾਰ ਆਉਣਗੇ। ਉਹਦੇ 'ਚ ਅਸੀਂ ਉਹਨਾਂ ਨੂੰ ਜਲੀਲ ਵੀ ਕੀਤਾ ਸੀਗਾ। ਔਰ ਉਸ ਤੋਂ ਅਗਾੜੀ ਅਸੀਂ ਜਿਹੜੇ ਦੂਸਰੀ ਮੀਟਿੰਗ ਆ ਗਈ ਸਾਡੀ 22 ਤਰੀਕ ਦੀ, ਉਸ ਦੇ ਵਿੱਚ ਉਹਨਾਂ ਨੇ ਇਹ ਆਖਿਆ ਕਿ ਸਾਨੂੰ ਜਿਹੜੇ ਤੁਹਾਡੇ ਅੰਕੜੇ ਆ ਨਾ 2004 ਤੋਂ ਲੈ ਕੇ ਤੇ 14 ਤੱਕ ਦੇ ਜਿਹੜੇ ਅੰਕੜੇ ਆ ਉਹ 98% ਕਿਸਾਨਾਂ ਨੂੰ ਭਾਅ ਮਿਲਿਆ। 2014 ਤੋਂ ਲੈ ਕੇ ਤੇ 24 ਤੱਕ 56% ਕਿਸਾਨਾਂ ਨੂੰ ਭਾਅ ਜਿਹੜਾ ਉਹ ਕਟੌਤੀ ਘੱਟ ਮਿਲਿਆ, 56% ਘੱਟ ਭਾਅ ਮਿਲਿਆ। ਇਸ ਕਰਕੇ ਜਦੋਂ ਅਸੀਂ ਇਹ ਅੰਕੜੇ ਉਹਨਾਂ ਦੇ ਅਗਾੜੀ ਪੇਸ਼ ਕੀਤੇ, ਉਹਨਾਂ ਕਹਿੰਦੇ ਸਾਨੂੰ ਹਾਰਡ ਕਾਪੀਆਂ ਪ੍ਰੋਵਾਈਡ ਕਰੋ, ਅਸੀਂ ਸਟੱਡੀ ਕਰਕੇ ਦੁਬਾਰਾ ਤੁਹਾਡੇ ਨਾਲ 19 ਮਾਰਚ ਨੂੰ ਮੀਟਿੰਗ ਕਰਾਂਗੇ। ਔਰ ਉਹਦੇ 'ਚ 19 ਮਾਰਚ ਨੂੰ ਹੁਣ ਕੀ ਸਿੱਟਾ ਨਿਕਲਦਾ ਉਹ ਦੇਖਦੇ ਹਾਂ ਕੀ ਆ। ਡੱਲੇਵਾਲ ਸਾਹਿਬ ਦੀ ਹਾਲਤ ਜਿਹੜੀ ਉਹ 2-3 ਦਿਨ ਤੋਂ ਫਿਰ ਤੁਹਾਨੂੰ ਪਤਾ ਬਹੁਤ ਖਰਾਬ ਚੱਲ ਰਹੀ ਆ। ਸਰਕਾਰ ਨੂੰ ਚਾਹੀਦਾ ਸੀਗਾ ਕਿ ਇੰਨਾ ਲੰਮਾ ਸਮਾਂ ਨਾ ਲੈਂਦੀ ਔਰ ਤੁਰੰਤ ਉਹਦਾ ਹੱਲ ਕਰਦੀ, ਕਿਉਂਕਿ ਜਿਹੜੇ ਐਡੇ ਵੱਡੇ ਸੂਝਵਾਨ ਲੀਡਰ ਨੇ ਦੋਨਾਂ ਫੋਰਮਾਂ ਨੂੰ ਡੀਲ ਕਰ ਰਹੇ ਨੇ ਔਰ ਉਹਨਾਂ ਦਾ ਜਿਹੜਾ ਇਸ ਵੇਲੇ ਜਿਹੜਾ ਜੀਵਨ ਆ ਉਹ ਪੂਰੇ ਇੰਡੀਆ ਵਾਸਤੇ ਕੀਮਤੀ ਬਣਿਆ ਆ, ਕਿਉਂਕਿ ਉਹ ਆਪਣੇ ਵਾਸਤੇ ਤਾਂ ਕੁਛ ਮੰਗਦੇ ਨਹੀਂ। ਕਰਜ਼ਾ ਮੁਕਤੀ ਜਿਹੜੀ ਆ ਉਹ ਪੂਰੇ ਭਾਰਤ ਦੀ ਆ, ਜਿਹੜਾ MSP guarantee ਕਾਨੂੰਨ ਹੈ ਪੂਰੇ ਭਾਰਤ ਦਾ ਆ। ਵੇਖੋ ਬਿਜਲੀ ਜਿਹੜਾ ਐਕਟ ਆ ਉਹ ਪੂਰੇ ਭਾਰਤ ਦਾ ਆ, ਸਮਾਰਟ ਮੀਟਰ ਰੱਦ ਕਰਨ ਵਾਸਤੇ ਪੂਰੇ ਭਾਰਤ ਦੇ ਕਰਨ ਵਾਸਤੇ ਆ। ਜਿਵੇਂ ਮਤਲਬ ਆਪਾਂ ਇਹ ਅੱਗ ਜਿਹੜਾ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਉੱਤੇ ਜਿਹੜੇ ਪਰਚੇ ਕਿਸਾਨਾਂ ਦੇ ਉੱਤੇ ਕੀਤੇ ਗਏ ਆ, ਉਹ ਇਕੱਲੇ Punjab 'ਤੇ ਨਹੀਂ ਕੀਤੇ, ਪੂਰੇ ਭਾਰਤ 'ਤੇ ਕੀਤੇ ਗਏ ਨੇ। ਇਸ ਕਰਕੇ ਜਿਹੜੇ ਪੂਰੇ ਭਾਰਤ ਦੀ ਲੜਾਈ ਲੜਦੇ ਨੇ, ਪੂਰੇ ਭਾਰਤ ਦੇ ਲੀਡਰ ਨੇ। ਜੇ ਡੱਲੇਵਾਲ ਸਾਹਿਬ ਨੂੰ ਕੁਛ ਹੋ ਗਿਆ ਤਾਂ ਸਰਕਾਰ ਨੂੰ ਜਿਹੜਾ ਉਹ ਹੱਥਾਂ ਪੈਰਾਂ ਦੀ ਪੈ ਜਾਣੀ ਹੈ, ਕਿਉਂਕਿ ਲੜਾਈ ਜਿਹੜੀ ਪੂਰੇ ਭਾਰਤ ਦੀ ਲੜਨੇ ਨੇ, ਉਹ ਆਪਣੀ ਨਹੀਂ ਲੜ ਰਹੇ। ਇਸ ਕਰਕੇ ਸਰਕਾਰ ਨੂੰ ਇਹ ਸਾਡੀ ਚੇਤਾਵਨੀ ਵੀ ਹੈ ਸਮਝ ਲਓ, ਚਾਹੇ ਸਾਡਾ ਸੁਝਾਅ ਸਮਝ ਲਓ ਵੀ ਇਸ ਤਰੀਕ ਨੂੰ ਜਿਹੜਾ 19 ਤਰੀਕ ਹੀ ਤੁਸੀਂ ਲੈਤੀ ਆ, 19 ਤਰੀਕ ਨੂੰ ਸਟੱਡੀ ਕਰਕੇ ਆਉਣ ਔਰ ਸਟੱਡੀ ਕਰਕੇ ਆ ਕੇ ਜਿਹੜੀ ਸਾਡੇ ਨਾਲ ਮੀਟਿੰਗ ਆ ਉਹਦੇ ਵਿੱਚ ਤਿੰਨ ਬੁੰਦ ਜਿਹੜਾ ਉਹ ਫੈਸਲਾ ਕੀਤਾ ਜਾਵੇ।
ਧੰਨਵਾਦ।